ਹਾਂਜੀ ਪੰਜਾਬੀਓ, ਆਪਾਂ ਕੁਛ ਨਹੀਂ ਕਹਿਣਾ। ਤੁਸੀਂ ਅਗਰ ਵੀਡੀਓ ਆਹ ਨਹੀਂ ਦੇਖੀ, ਤੁਸੀਂ ਜ਼ਿੰਦਗੀ 'ਚ ਕੁਛ ਦੇਖਿਆ ਵੀ ਨਹੀਂ, ਠੀਕ ਹੈ। ਪਹਿਲਾਂ ਤੁਸੀਂ ਆਹ ਵੀਡੀਓ ਚੈੱਕ ਕਰ ਲਓ, ਫਿਰ ਆਪਾਂ ਅੱਗੇ ਦੱਸ ਦਿੰਦੇ ਹਾਂ ਤੁਹਾਨੂੰ। ਕਰੋ ਚੈੱਕ ਵੀਡੀਓ। ਸ਼ੁਕਰ ਹੈ ਮੋਦੀ ਦਾ ਰਾਜ ਹੈ। ਅਗਰ ਤੁਹਾਡਾ ਰਾਜ ਹੁੰਦਾ ਜਾਂ ਤੁਹਾਡੇ ਪਿਓ ਦਾ ਰਾਜ ਹੁੰਦਾ, ਤੁਸੀਂ ਤਾਂ ਪੱਕਾ ਕੱਪੜੇ ਲਾਹ ਦੇਣੇ ਸੀ, ਨੰਗਾ ਹੀ ਹੋ ਜਾਣਾ ਯਾਰ। ਪਿਓ ਦਾ ਰਾਜ ਹੁੰਦਾ, ਪਿਓ ਦਾ ਰਾਜ ਇਹ ਨਹੀਂ ਹੁੰਦਾ। ਪੱਕੀ ਗੱਲ, ਤੁਸੀਂ ਤੇ ਨੰਗੇ ਹੋ ਜਾਣਾ ਸੀ। ਹਾਲੇ ਤਾਂ ਮੋਦੀ ਦਾ ਰਾਜ ਚੱਲੀ ਜਾਂਦਾ। ਹਾਂਜੀ ਪੰਜਾਬੀਓ, ਆਹ ਸੀਗੀ ਵੀਡੀਓ, ਦੇਖ ਲਓ। ਇਹ ਇੰਸਟਾਗ੍ਰਾਮ ਦੇ ਨੰਬਰ 1 ਨਮੂਨੇ। ਇਹਨੇ ਭੈਣ ਦੀ ਛਿੱਕੀ ਦੇ ਭੈਣ ਚ ਗੰਦ ਹੀ ਪਾਉਂਦੇ 24 ਘੰਟੇ। ਇਹਨੇ ਹਰ ਵੀਡੀਓ ਤੇ ਵੇਖ ਲਈਂ, ਐਵੇਂ ਜਿਹੀ ਹੋਣਗੀਆਂ ਚੁੱਤੜਬਾਜ਼ ਵੀਡੀਓ। ਠੀਕ ਹੈ ਪੰਜਾਬੀਓ, ਇੱਦਾਂ ਆਪਾਂ ਨਹੀਂ ਕਰੇ, ਇੱਦਾਂ ਬਾਈ ਅਨਮੋਲ ਕਹਿ ਰਿਹਾ। ਤੇ ਤੁਸੀਂ ਅਗਰ ਅਨਮੋਲ ਵੀਰ ਦੇ ਫੈਨ ਹੋ ਜਾਂ ਅਨਮੋਲ ਵੀਰ ਨੂੰ ਪਿਆਰ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਲਿਓ ਤੇ ਦੱਸਿਓ ਵਿਚਾਰ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਬਾਕੀ ਆਪਾਂ JSR roast ਇਹਨਾਂ ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ, ਠੀਕ ਹੈ। ਤੇ ਕਰੋ ਚੈੱਕ ਪਹਿਲਾਂ ਵੀਡੀਓ, ਫਿਰ ਆਪਾਂ ਐਂਡ ਤੇ ਮਿਲਦੇ ਹਾਂ। ਕਰੋ ਚੈੱਕ ਵੀਡੀਓ।
ਹਲੇ ਤੇ ਰਾਜ ਹੀ ਮੋਦੀ ਦਾ ਹੈ, ਤਾਂ ਤੁਸੀਂ ਆਹ ਲੱਛਣ ਕਰ ਰਹੇ ਹੋ। ਜੇ ਤੁਹਾਡੇ ਪਿਓ ਦਾ ਰਾਜ ਹੋਣਾ ਸੀ, ਫਿਰ ਤਾਂ ਤੁਸੀਂ ਨੰਗੇ ਹੋ ਜਾਣਾ। ਨਹੀਂ, ਪਹਿਲਾ ਟਾਈਮ ਹੁੰਦਾ ਸੀ ਬੇਟੀ ਪੜ੍ਹਾਓ ਤੇ ਬੇਟੀ ਬਚਾਓ, ਪਰ ਅੱਜ ਦਾ ਜਿਹੜਾ ਟਾਈਮ ਹੈ ਨਾ, ਬੇਟੀ ਤੋਂ ਫੋਨ ਛਡਾਓ ਤੇ ਬੇਟੀ ਬਚਾਓ। ਇੰਨਾ ਬੇੜਾ ਗਰਕ ਹੋ ਗਿਆ ਨੈਟ, ਇਹਨਾਂ ਨੂੰ ਤੇ ਸ਼ਰਮ ਹੀ ਲਾਹਤੀ ਹੈ। ਇਹਨਾਂ ਤੇ ਇੱਕ ਗੱਲ ਹੈ, ਕਹਿੰਦਾ, ਮੰਨਿਆ ਜਵਾਨੀ ਏ, ਪਰ ਕੀ ਕਰੀਏ ਬਲਦੀ ਅੱਗ ਦਾ। ਥੋੜ੍ਹਾ ਖਿਆਲ ਕਰ ਲਓ ਕੁੜੀਓ, ਮਾਂ ਪਿਓ ਦੀ ਪੱਗ ਦਾ। ਨਾ ਸ਼ਰਮ ਲਾਓ, ਨਾ ਸ਼ਰਮ ਲਾਓ।
ਥੋੜ੍ਹੀ ਚੁੱਭੂਗੀ, ਸੱਚੀ ਐ ਗੱਲ ਮੇਰੀ, ਇਮੋਸ਼ਨਲ ਬੰਦਾ ਮਰਦਾ।
ਹਾਂਜੀ ਪੰਜਾਬੀ, ਕਰ ਲਈ ਚੈੱਕ ਵੀਡੀਓ। ਹਾਂਜੀ, ਵੀਡੀਓ ਕਿੱਦਾਂ ਦੀ ਲੱਗੀ? ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਫੇਸਬੁੱਕ, ਇੰਸਟਾਗ੍ਰਾਮ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਈ ਆ, ਜਾ ਕੇ ਉਹਨੂੰ ਫੋਲੋ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਜੋ ਲਾਈਕ ਕਰ ਲਿਓ, ਇੰਸਟਾ ਨੂੰ ਫੋਲੋ ਕਰ ਲਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਆਪਾਂ ਇੱਦਾਂ ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ, ਜਿੱਦਾਂ ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਮਿਲਦੇ ਨੈਕਸਟ ਵੀਡੀਓ ਤੇ। ਸਾਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।